ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਦੇ ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਵਾਹਿਗੁਰੂ ਅਰਦਾਸ ਕਰਦੇ ਹਾਂ ਸਭ ਦੇ ਘਰ ਪਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਲੈ ਮਿੱਤਰੋ, ਆ ਜੋੜੀਆਂ ਬਾਈ ਜਿਹੜੀਆਂ ਰਹਿ ਗਈਆਂ ਸੇਲ ਹੋਣ ਕੰਨੀਓ, ਉਹ ਦੇਖ ਲਓ ਬਾਈ, ਸੇਲ ਨੇ। ਇੱਕ ਤਾਂ ਬਾਈ ਆ ਰੱਤਿਆਂ ਦਾ ਜੋੜਾ ਰਹਿ ਗਿਆ, ਠੀਕ ਹੈ। ਆਹ ਲਾਲ ਡੱਬੀ ਆ ਬਾਈ, ਟੀਰੀ ਕਬੂਤਰੀ ਆ, ਇਹ ਟੀਰੀ ਕਬੂਤਰੀ ਆ ਬਾਈ, ਪੂਰੇ ਟੌਪ ਦੀ ਹੈ, ਦੋਵੇਂ ਪਾਸੇ ਟੀਰ ਹੈ, ਚਿਰਾਗ ਮੋੜਾਂ ਵਾਲੇ ਕਬੂਤਰਾਂ ਚੋਂ ਹੈ। ਇਹਦਾ ਪਿਓ 6 ਬਾਜ਼ੀਆਂ ਵਧਿਆ ਹੋਇਆ ਬਾਈ। ਤੇ ਆਪਾਂ ਇਹਦੇ ਬਾਈ ਦੇ ਚੇਲੇ ਦਾ ਇੰਟਰਵਿਊ ਕੀਤਾ ਸੀ, ਉਹਨੇ ਆਪਾਂ ਨੂੰ ਗਿਫਟ ਦਿੱਤੀ ਸੀ। ਆਹ ਰੱਤਾ ਬਾਈ ਖੱਟੀਆਂ ਦਾ, ਠੀਕ ਆ। ਇਹਦਾ ਪੁੱਤ ਬਾਈ ਅੰਮ੍ਰਿਤਸਰ ਕੰਨੀ ਬਾਜੀ ਜਿੱਤਿਆ ਸੀਗਾ ਬਾਈ, ਠੀਕ ਹੈ। ਉਹ ਕਿਸੇ ਬੰਦੇ ਨੇ ਛੱਡਿਆ ਸੀਗਾ, ਠੀਕ ਹੈ। ਉਹ ਬਾਕੀ ਜਿਹੜਾ ਬੰਦਾ ਮੇਰੇ ਨਾਲ ਗੱਲ ਕਰੂਗਾ ਦੱਸ ਦੂੰਗਾ ਵੀ ਕਿਹਨੇ ਛੱਡਿਆ ਸੀ, ਠੀਕ ਹੈ। ਦੋਵੇਂ ਰਿਜ਼ਲਟਡ ਕਬੂਤਰ ਨੇ ਬਾਈ, ਬੱਚੇ ਉੱਡਦੇ ਨੇ, ਪੂਰੇ ਚੰਗੇ ਉੱਡਦੇ ਨੇ। ਕੱਦ ਕਾਠ ਦੇਖ ਲਓ ਬਾਈ ਕਬੂਤਰੀ ਦੇ ਥੋੜ੍ਹੇ ਜਿਹੇ, ਪਰ ਨਾ ਝਾੜ ਕੇ ਆਈ ਜਾਂਦੀ ਆ ਤਾਂ ਕਰਕੇ ਆ। ਤੇ ਕਬੂਤਰ ਦਾ ਕੱਦ ਦੇਖ ਲਓ, ਠੀਕ ਹੈ, ਪੂਰਾ ਟੌਪ ਦਾ ਕਬੂਤਰ ਆ ਬਾਈ। ਇੱਕ ਜੋੜੀ ਇਹ ਹੋ ਗਈ ਬਾਈ, ਦੂਜੀ ਦਿਖਾਉਣਾ ਤੁਹਾਨੂੰ। ਦੂਜੀ ਜੋੜੀ ਆਹ ਬਾਈ, ਮੋਜਾ ਖੱਟੀਆਂ ਦਾ ਕਬੂਤਰ ਆ ਬਾਈ, ਠੀਕ ਹੈ। ਤੇ ਆਹ ਕਬੂਤਰੀ ਆ ਲਾਲ ਚੀਨੀ, ਠੀਕ ਹੈ ਮਿੱਤਰੋ। ਤੇ ਆਹ ਹੈ ਮਿੱਤਰੋ ਇੱਕ ਜੋੜੀ, ਠੀਕ ਹੈ, ਖੱਟੀਆਂ ਦਾ ਕਬੂਤਰ ਹੈ ਮੋਜਾ, ਤੇ ਲਾਲ ਛਿੱਟਾਂ ਵਾਲੀ ਖੱਟੀਆਂ ਦੀ ਕਬੂਤਰੀ ਹੈ, ਪੈਰ 'ਚ ਆਪਣੀ ਠੱਲ ਆ, ਠੀਕ ਹੈ। ਤੇ ਇਹ ਕਬੂਤਰ ਬਾਈ ਆਪਣੇ ਘਰ ਦਾ ਵੱਡਾ ਕਬੂਤਰ ਸੀ ਆਪਣੇ ਕੋਲ, ਟੀਰਾ ਸ਼ਾਹ ਅੱਖਾ ਮੋਜਾ, ਉਹਦਾ ਪੱਠਾ ਬਾਈ, ਠੀਕ ਹੈ। ਤੇ ਇੱਕ ਬਾਈ ਆ ਤੁਹਾਨੂੰ ਦੱਸਦਾ, ਅੱਜ ਕੱਲ੍ਹ ਜਿਹੜੀਆਂ ਫੁੰਸੀਆਂ ਜਿਹੀਆਂ ਹੋ ਜਾਂਦੀਆਂ ਨੇ ਜਾਂ ਅੱਖਾਂ ਖਰਾਬ, ਗਲ ਜਾਂ ਖਰਾਬ ਰਹਿੰਦਾ ਹੀ ਆ ਬੱਚਿਆਂ ਨੂੰ, ਜ਼ੁਕਾਮ ਜਾਂ ਹੈ ਨਾ, ਉਹਦੇ ਵਾਸਤੇ ਆਹ ਇੰਜੈਕਸ਼ਨ ਲਿਆ ਕੇ ਲਾ ਲਿਓ ਬਾਈ, ਠੀਕ ਹੈ। ਆਹ ਇੰਜੈਕਸ਼ਨ ਲਿਆ ਕੇ ਲਾ ਲਿਓ, ਇਹਦਾ ਸਕਰੀਨਸ਼ਾਟ ਲੈ ਲਿਓ, ਠੀਕ ਹੈ। ਦੋ ਵਾਰੀ ਲਾ ਦਿਓ, ਤੀਜੀ ਵਾਰ 'ਚ ਬਾਈ ਜਮਾਂ ਸਹੀ ਹੋ ਜਾਣਗੇ, ਠੀਕ ਹੈ। ਇੱਕ ਜੋੜੀ ਹੋਰ ਦਿਖਾਉਣਾ ਮੈਂ ਜਿਹੜੀ ਆਪਾਂ ਨਵੀਂ ਸੇਲ ਕਰਨੀ ਹੈ। ਹਾਂਜੀ, ਤੇ ਲੈ ਮਿੱਤਰੋ ਛੱਡ ਤੇ ਬਈ ਸਾਰੇ ਜਾਨਵਰ ਆਹ ਫਿਰਦੇ ਨੇ ਸਾਰੇ ਆਪਣੇ ਵਾਲੇ ਪੱਠੇ ਪੱਠੀਆਂ ਸਾਰੇ ਹਨਾ, ਬਚੇ ਬੁਚੇ ਜੇ ਕੁਛ ਕੁ ਦੋ ਤਿੰਨ ਨਵੇਂ ਸੀ ਢੀਠ ਜੇ, ਉਹ ਵੀ ਛੱਡ ਤੇ ਆ ਫਿਰਦੇ ਨੇ ਸਾਰੇ। ਆਹ ਬੱਚਾ ਝਾਲਰਾਂ ਵਾਲਾ, ਇਹਦਾ ਭਰਾ ਜਲੰਧਰ ਦਿੱਤਾ, ਆਹ ਫਿਰਦੇ ਨੇ ਸਾਰੇ।
ਤੇ ਹੁਣ ਦਿਖਾਉਣਾ ਬਾਈ ਜਿਹੜੀ ਇੱਕ ਦੋ ਜੋੜੀਆਂ ਰਹਿ ਗਈਆਂ ਸੀ ਆਪਣੀਆਂ ਸੇਲ ਵਾਲੀਆਂ, ਦਿਖਾਉਣ ਵਾਲੀਆਂ, ਠੀਕ ਹੈ। ਉਹ ਜੋੜੀਆਂ ਤੁਹਾਨੂੰ ਦਿਖਾਉਣਾ ਮੈਂ, ਕਰਿਓ ਚੈੱਕ। ਜਿਹੜੇ ਭਰਾ ਨੇ ਲੈਣੀਆਂ ਹੋਈਆਂ ਤੇ ਇੰਸਟਾਗ੍ਰਾਮ ID ਆਪਣੀ ਮਰ ਜਾਣਾ ਗਿੱਲ ਤੇ ਆਪਣੇ ਨਾਲ ਗੱਲ ਕਰ ਸਕਦੇ ਹੋ, ਠੀਕ ਹੈ। ਆ ਜਾਂਦੇ ਆ। ਇੱਕ ਜੋੜੀ ਆ ਮਿੱਤਰੋ, ਚਿੱਟੀਆਂ ਅੱਖਾਂ ਦਾ kabutr ਹੈ, ਖੱਟੀਆਂ ਦੀ ਕਬੂਤਰੀ ਹੈ, ਚਿੱਟੀਆਂ ਦਾ kabutr ਹੈ। ਤੁਹਾਨੂੰ kabutr ਦਿਖਾਈ ਉੱਡਦੇ ਆ ਫਿਰਦੇ ਆ ਵੀ ਸਾਰੇ। ਬਾਹਲਾ ਉੱਚੀ ਨਹੀਂ ਉੱਡਦੇ, ਆਪਣੇ ਪੱਧਰ ਹੀ ਉੱਡਦੇ ਨੇ ਵੀ kabutr, ਬਾਹਲੀ ਤਾਹਾਂ ਨਹੀਂ ਜਾਂਦੇ, ਬਾਹਲੇ ਡੁੱਬ ਕੇ ਨਹੀਂ kabutr ਆਪਣੇ ਉੱਡਦੇ, ਬੱਤ ਦੀ ਉੱਡਦੇ ਨੇ ਬਾਈ। ਜੀ ਕੀ ਹਾਲ ਚਾਲ ਆ ਮਿੱਤਰੋ? ਲੈ ਵੀਰੇ ਸਵੇਰ ਸਵੇਰ ਦਾ ਟਾਈਮ ਹੈ, ਟਾਈਮ ਹੋ ਗਿਆ 6:30 ਤੇ ਆਪਾਂ ਜਾਨਵਰ ਲੱਗਿਆ ਨਵੇਂ ਕੱਢਣ ਚ। ਤੇ ਕੱਲ੍ਹ ਆਪਾਂ ਬਾਈ ਥੱਲੇ ਆ ਦੇਖੋ ਕੀਤਾ ਸੀ ਪਲਾਸਟਰ, ਤੇ ਇਹਨਾਂ ਨੇ ਥੋੜ੍ਹਾ ਜਿਹਾ ਪਾਤਾ ਗੰਦ ਜ਼ਿਆਦਾ, ਠੀਕ ਆ। ਤੇ ਅੱਜ ਇਹਦੀ ਸਫਾਈ ਕਰਾਂਗੇ ਥੋੜ੍ਹਾ ਜਿਹਾ, ਅੱਜ ਫੇਰ kabutr ਬਾਹਰ ਕੱਢ ਦਾਂਗੇ ਨਾ। ਦੇਖੋ ਮੂੰਹ ਤਾਂ ਜਮਾਂ ਸਹੀ ਹੈ, ਚਿਪ ਗਿਆ ਨਾ, ਕਿਉਂਕਿ ਯਾਰ ਬਾਈ ਥੱਲੇ ਮਿੱਟੀ 'ਚ ਮੂੰਹ ਬਾਹਲਾ ਮਾਰਦੇ ਸੀ ਯਾਰ, ਗੰਦ ਬਾਹਲਾ ਕਰਦੇ ਸੀ, ਫਿਰ ਜਾਨਵਰ ਬਿਮਾਰ ਹੁੰਦੇ ਸੀ ਯਾਰ, ਕੋਈ ਫਾਇਦਾ ਨਹੀਂ ਸੀ ਹੈ ਨਾ, ਇਸ ਕਰਕੇ। ਤੇ ਅੱਜ ਹੁਣ kabutr ਉਡਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਸਾਰੇ। ਪਹਿਲਾਂ ਆਹ ਸ਼ਾਖ ਆ ਬਈ, ਦੂਜਾ ਆਪਣਾ ਆਹ ਚਿੱਟੀਆਂ ਅੱਖਾਂ ਵਾਲਾ, ਤੀਜਾ ਚੀਨਾ ਪੱਠਾ ਬਈ ਆਪਣਾ। ਇਹਦੇ ਨਾ ਉਹਦੇ ਆ ਦੇਖੋ ਭੈਣ ਚੋ ਬੈਰੀ ਨਾ ਆਹ ਮਾਰ ਗਈ ਦੰਦ ਇਹਦੇ, ਆ ਦੇਖੋ ਰੇ, ਠੀਕ ਹੈ। ਤੇ ਉਹ ਮੇਰਾ ਆਪਣਾ ਗੁਲਾਬੀ ਪੂਛ ਵਾਲਾ ਬੱਚਾ ਵੀ, ਕਾਲੇ ਚੀਨੇ ਦਾ ਭਾਈ ਵੀ, ਇਹਦਾ ਭਾਈ ਉਹਨੂੰ ਵੀ ਬਾਜ਼ ਹੀ ਲੈ ਗਿਆ ਚੱਕ ਕੇ। ਆ ਦੋਵਾਂ ਨੂੰ ਵੀ ਇਕੱਠੇ ਨੂੰ ਲਾਉਣੇ ਓਲਾ ਬਈ, ਆਜੋ। ਇਹ ਬੱਚੇ ਨਵੇਂ ਨੇ।
ਲੈ ਮਿੱਤਰੋ, ਬਾਕੀ ਸਾਰੇ ਤੁਹਾਨੂੰ ਉਡਾ ਕੇ ਨਾ ਫੇਰ ਦਿਖਾਉਣੇ ਆ ਮੇਰੇ। ਲੈ ਮਿੱਤਰੋ, ਆਹ ਫਿਰਦੇ ਨੇ ਸਾਰੇ ਆਪਣੇ ਵਾਲੇ, ਠੀਕ ਆ। ਆਹ ਫਿਰਦੇ ਉੱਤੇ, ਹਾਂ, 7-8 ਉਡਾਏ ਨੇ ਆਪਾਂ, 8-10 ਹੀ ਆ, ਠੀਕ ਆ। ਆਹ ਕੁਛ ਕੁ ਬਿਠਾਏ ਨੇਗੇ, ਨਵੇਂ ਬੱਚੇ ਨੇ ਕੁਛ ਕੁ, ਠੀਕ ਆ। ਕੁਛ ਕੁ ਆਪਣੇ ਉੱਡਦੇ ਨੇ। ਆਹ ਨਵੇਂ ਬੱਚੇ ਨੇ ਜਿਹੜੇ ਬਿਠਾਏ ਸ਼ਰਦੀ ਦੇ, ਠੀਕ ਆ। ਤੇ ਹੁਣ ਆਪਾਂ ਡੇਲੀ ਡੇਲੀ ਵੀਡੀਓ ਪਾਇਆ ਕਰਾਂਗੇ, ਕੁਛ ਨਾ ਕੁਛ ਤੁਹਾਨੂੰ ਦੱਸਿਆ ਹੀ ਕਰਾਂਗੇ ਬਈ, ਠੀਕ ਹੈ। ਕਿਉਂਕਿ ਭਾਦੋ ਵਾਲੀਆਂ ਗਾਂਹ ਦੂਸਰ ਦੀਆਂ ਬਾਜ਼ੀਆਂ ਆਪਾਂ ਕਿਵੇਂ ਛੱਡਣੀਆਂ ਨੇ, ਹਨਾ, ਜਾਂ ਜੋੜੀਆਂ ਕਿਵੇਂ ਲਾਉਣੀਆਂ ਨੇ, ਉਹ ਸਾਰਾ ਤੁਹਾਨੂੰ ਦੱਸਾਂਗੇ ਬਾਈ ਵੀ ਕਿਵੇਂ ਲਾਉਣੀਆਂ ਨੇ, ਠੀਕ ਹੈ। ਤੇ ਇੱਕ ਮੈਂ ਤੁਹਾਨੂੰ ਦੱਸ ਦਿੰਦਾ ਬਈ, ਅੱਜ ਕੱਲ੍ਹ ਕਹਿੰਦੇ ਜ਼ੁਕਾਮ ਬਾਹਲਾ ਲੱਗ ਰਿਹਾ ਕਬੂਤਰਾਂ ਦੇ ਨਾ, ਮੂੰਹ 'ਚ ਰੇਸ਼ਾ ਜਿਹਾ ਬਣ ਜਾਂਦਾ। ਉਹਦੇ ਵਾਸਤੇ ਸਾਰਿਆਂ ਨਾਲੋਂ ਬੈਸਟ ਇੱਕੋ ਹੀ ਗੋਲੀ ਆ ਬਾਈ, ਅਜਿਥਰਾਮਾਈਸੀਨ ਦੀ ਗੋਲੀ ਆਉਂਦੀ ਆ ਐਜੀ ਸਿਪ, ਠੀਕ ਹੈ। ਉਹ 250 mg ਲੈ ਚਾਹੇ 500 mg, ਹਰੀ ਜਿਹੀ ਡੱਬੀ ਮਿਲ ਜੇ 500 mg ਵਾਲੀ ਤਾਂ ਬਾਹਲੀ ਚੰਗੀ ਗੱਲ ਹੈ, ਠੀਕ ਹੈ। ਉਹਦਾ 5 ਹਿੱਸੇ ਕਰ ਲਓ ਇੱਕ ਗੋਲੀ ਦੇ, ਇੱਕ ਇੱਕ ਹਿੱਸਾ ਸਵੇਰੇ ਸ਼ਾਮ ਦੇਈ ਚੱਲਿਓ, ਠੀਕ ਹੈ। 2 ਦਿਨ ਲਗਾਤਾਰ ਦੇ ਦਿਓ, ਤੀਜੇ ਦਿਨ ਜਮ੍ਹਾਂ ਸੈੱਟ ਹੋ ਜਾਣਗੇ। ਸਾਰਿਆਂ ਨਾਲੋਂ ਵਧੀਆ ਰਿਕਾਰਡ ਆ ਉਹਦਾ। ਆਹ ਫਿਰਦੇ ਨੇ ਬਈ ਆਪਣੇ ਸਾਰੇ, ਬਾਕੀ ਜਿਵੇਂ ਬਹਿਣਗੇ ਜਾਂ ਕੁਛ ਵੀ ਆ ਨਾ, ਤੁਹਾਡੇ ਨਾਲ ਕਰਾਂਗੇ ਸ਼ੇਅਰ। ਕੱਲ੍ਹ ਬੱਚਾ ਇੱਕ ਵਧੀਆ ਉੱਡਿਆ ਸੀਗਾ, ਅੱਜ ਫਿਰ ਮੈਂ ਉਡਾਤਾ, ਠੀਕ ਆ। ਕੱਲ੍ਹ ਉਹ ਆਪਾਂ 6:30 ਵਜੇ ਲਾਇਆ ਸੀਗਾ। ਤੇ ਜੋੜੀਆਂ ਆਪਣੀਆਂ ਹੋ ਗਈਆਂ ਸੇਲ ਬਈ, ਤੇ ਕੁਛ ਕੁ ਰਹਿ ਗਈਆਂ ਜਾਨਵਰ ਜਿਹੜੇ ਰਹਿ ਗਏ ਹਨਾ ਸੇਲ ਹੋਣ ਵਾਲੇ ਬੱਚੇ ਬੁੱਚੇ ਜੇ। ਤੇ ਜੇ ਕਿਸੇ ਭਰਾ ਨੂੰ ਚਾਹੀਦੇ ਹੋਏ ਤਾਂ ਮੈਨੂੰ ਜ਼ਰੂਰ ਕੰਟੈਕਟ ਕਰ ਲਿਓ। ਆਪਣਾ ਮਰ ਜਾਣਾ ਗਿੱਲ ID ਹੈ, ਠੀਕ ਹੈ, ਇੰਸਟਾਗ੍ਰਾਮ ਦੀ, ਉਹਦੇ 'ਤੇ ਆਪਣੇ ਨਾਲ ਗੱਲ ਕਰ ਸਕਦੇ ਹੋ, ਠੀਕ ਹੈ ਮਿੱਤਰੋ। ਬਾਕੀ ਕੰਟੀਨਿਊ ਕਰਦੇ ਹਾਂ ਬਾਅਦ 'ਚ ਫਿਰ ਜੀ। ਸਤਿ ਸ਼੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਵਾਹਿਗੁਰੂ ਅਰਦਾਸ ਕਰਦੇ ਹਾਂ ਸਭ ਦੇ ਘਰ ਪਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਲੈ ਮਿੱਤਰੋ, ਆਹ ਜੋੜੀਆਂ ਬਾਈ ਜਿਹੜੀਆਂ ਰਹਿ ਗਈਆਂ ਸੇਲ ਹੋਣ ਕੰਨੀਓ, ਉਹ ਦੇਖ ਲਓ ਬਾਈ, ਸੇਲ ਨੇ। ਇੱਕ ਤਾਂ ਬਾਈ ਆਹ ਰੱਤਿਆਂ ਦਾ ਜੋੜਾ ਰਹਿ ਗਿਆ, ਠੀਕ ਹੈ। ਆਹ ਲਾਲ ਡੱਬੀ ਆ ਬਾਈ, ਟੀਰੀ ਕਬੂਤਰੀ ਆ, ਇਹ ਟੀਰੀ ਕਬੂਤਰੀ ਆ ਬਾਈ, ਪੂਰੇ ਟੌਪ ਦੀ ਹੈ, ਦੋਵੇਂ ਪਾਸੇ ਟੀਰ ਹੈ, ਚਿਰਾਗ ਮੋੜਾਂ ਵਾਲੇ ਕਬੂਤਰਾਂ ਚੋਂ ਹੈ। ਇਹਦਾ ਪਿਓ 6 ਬਾਜ਼ੀਆਂ ਵਧਿਆ ਹੋਇਆ ਬਾਈ। ਤੇ ਆਪਾਂ ਇਹਦੇ ਬਾਈ ਦੇ ਚੇਲੇ ਦਾ ਇੰਟਰਵਿਊ ਕੀਤਾ ਸੀ, ਉਹਨੇ ਆਪਾਂ ਨੂੰ ਗਿਫਟ ਦਿੱਤੀ ਸੀ। ਆਹ ਰੱਤਾ ਬਾਈ ਖੱਟੀਆਂ ਦਾ, ਠੀਕ ਆ। ਇਹਦਾ ਪੁੱਤ ਬਾਈ ਅੰਮ੍ਰਿਤਸਰ ਕੰਨੀ ਬਾਜੀ ਜਿੱਤਿਆ ਸੀਗਾ ਬਾਈ, ਠੀਕ ਹੈ। ਉਹ ਕਿਸੇ ਬੰਦੇ ਨੇ ਛੱਡਿਆ ਸੀਗਾ, ਠੀਕ ਹੈ। ਉਹ ਬਾਕੀ ਜਿਹੜਾ ਬੰਦਾ ਮੇਰੇ ਨਾਲ ਗੱਲ ਕਰੂਗਾ ਦੱਸ ਦੂੰਗਾ ਵੀ ਕਿਹਨੇ ਛੱਡਿਆ ਸੀ, ਠੀਕ ਹੈ। ਦੋਵੇਂ ਰਿਜ਼ਲਟਡ ਕਬੂਤਰ ਨੇ ਬਾਈ, ਬੱਚੇ ਉੱਡਦੇ ਨੇ, ਪੂਰੇ ਚੰਗੇ ਉੱਡਦੇ ਨੇ। ਕੱਦ ਕਾਠ ਦੇਖ ਲਓ ਬਾਈ ਕਬੂਤਰੀ ਦੇ ਥੋੜ੍ਹੇ ਜਿਹੇ, ਪਰ ਨਾ ਝਾੜ ਕੇ ਆਈ ਜਾਂਦੀ ਆ, ਤਾਂ ਕਰਕੇ ਆ। ਤੇ kabutr ਦਾ ਕੱਦ ਦੇਖ ਲਓ, ਠੀਕ ਹੈ, ਪੂਰਾ ਟੌਪ ਦਾ kabutr ਆ ਬਾਈ। ਇੱਕ ਜੋੜੀ ਇਹ ਹੋ ਗਈ ਬਾਈ, ਦੂਜੀ ਦਿਖਾਉਣਾ ਤੁਹਾਨੂੰ। ਦੂਜੀ ਜੋੜੀ ਆਹ ਹੈ ਬਾਈ, ਮੋਜਾ ਖੱਟੀਆਂ ਦਾ kabutr ਆ ਬਾਈ, ਠੀਕ ਹੈ। ਤੇ ਆਹ ਕਬੂਤਰੀ ਆ ਲਾਲ ਚੀਨੀ, ਠੀਕ ਹੈ ਮਿੱਤਰੋ। ਤੇ ਆਹ ਹੈ ਮਿੱਤਰੋ ਇੱਕ ਜੋੜੀ, ਠੀਕ ਹੈ, ਖੱਟੀਆਂ ਦਾ kabutr ਹੈ ਮੋਜਾ, ਤੇ ਲਾਲ ਛਿੱਟਾਂ ਵਾਲੀ ਖੱਟੀਆਂ ਦੀ ਕਬੂਤਰੀ ਹੈ, ਪੈਰ 'ਚ ਆਪਣੀ ਠੱਲ ਆ, ਠੀਕ ਹੈ। ਤੇ ਇਹ kabutr ਬਾਈ ਆਪਣੇ ਘਰ ਦਾ ਵੱਡਾ kabutr ਸੀ ਆਪਣੇ ਕੋਲ, ਟੀਰਾ ਸ਼ਾਹ ਅੱਖਾ ਮੋਜਾ, ਉਹਦਾ ਪੱਠਾ ਬਾਈ, ਠੀਕ ਹੈ। ਤੇ ਇੱਕ ਬਾਈ ਆ ਤੁਹਾਨੂੰ ਦੱਸਦਾ, ਅੱਜ ਕੱਲ੍ਹ ਜਿਹੜੀਆਂ ਫੁੰਸੀਆਂ ਜਿਹੀਆਂ ਹੋ ਜਾਂਦੀਆਂ ਨੇ ਜਾਂ ਅੱਖਾਂ ਖਰਾਬ, ਗਲ ਜਾਂ ਖਰਾਬ ਰਹਿੰਦਾ ਹੀ ਆ ਬੱਚਿਆਂ ਨੂੰ, ਜ਼ੁਕਾਮ ਜਾਂ ਹਨਾ, ਉਹਦੇ ਵਾਸਤੇ ਆਹ ਇੰਜੈਕਸ਼ਨ ਲਿਆ ਕੇ ਲਾ ਲਿਓ ਬਾਈ, ਠੀਕ ਹੈ। ਆਹ ਇੰਜੈਕਸ਼ਨ ਲਿਆ ਕੇ ਲਾ ਲਿਓ, ਇਹਦਾ ਸਕਰੀਨਸ਼ਾਟ ਲੈ ਲਿਓ, ਠੀਕ ਹੈ। ਦੋ ਵਾਰੀ ਲਾ ਦਿਓ, ਤੀਜੀ ਵਾਰ 'ਚ ਬਾਈ ਜਮਾਂ ਸਹੀ ਹੋ ਜਾਣਗੇ, ਠੀਕ ਹੈ। ਇੱਕ ਜੋੜੀ ਹੋਰ ਦਿਖਾਉਣਾ ਮੈਂ, ਜਿਹੜੀ ਆਪਾਂ ਨਵੀਂ ਸੇਲ ਕਰਨੀ ਹੈ। ਮੇਰੇ ਵੀਰੋ, ਪਹਿਲਾਂ ਵਾਲੀਆਂ ਸਾਰੀਆਂ ਤਾਂ ਜੋੜੀਆਂ ਹੋ ਗਈਆਂ ਸੇਲ, ਉਹਨਾਂ 'ਚ ਸਿਰਫ ਇੱਕ ਆਹ ਬੈਠੀ ਆ ਪਿੱਛੇ ਰੱਤੀ, ਇਹ ਰਹਿ ਗਈ ਸੀ ਇਕੱਲੀ, ਠੀਕ ਆ। ਤੇ ਆਹ ਖੱਟੀਆਂ ਦੀ ਕਬੂਤਰੀ ਆ, ਆਹ ਬੈਠੀ ਚੀਨੀ ਪੁੰਨੂ ਵਾਲਿਆਂ 'ਚੋਂ ਇਹ ਕਬੂਤਰੀ ਆ ਬਾਈ, ਆਹ ਮੋਜਾ kabutr ਆ, ਠੀਕ ਹੈ। ਤੇ ਇੱਕ ਆਹ ਚਿੱਟੀਆਂ ਦਾ kabutr ਹੈ, ਠੀਕ ਹੈ। ਇਹ ਤਿੰਨ ਜੋੜੇ ਨੇ, ਇਹ ਤਿੰਨੇ ਸੇਲ ਨੇ ਬਾਈ। ਜਿਹੜੇ ਭਰਾ ਨੂੰ ਚਾਹੀਦੇ ਹੋਏ ਆਪਣੇ ਨਾਲ ਸੰਪਰਕ ਕਰ ਲਿਓ, ਠੀਕ ਹੈ, ਜਿਹੜੇ ਵੀ ਭਾਈ ਨੂੰ ਚਾਹੀਦੇ ਹੋਏ, ਠੀਕ ਹੈ। ਇਹ ਤਾਂ ਹੋ ਗਿਆ ਬਾਈ। ਤੇ ਹੁਣ ਦਿਖਾਉਣਾ ਤੁਹਾਨੂੰ ਬੱਚੇ ਮਿੱਤਰੋ। ਆਹ ਪੰਜ ਬੱਚੇ ਨੇ ਬਾਈ, ਇੱਕ ਲਾਲ ਚੀਨਾ, ਇੱਕ ਉਹ ਪਿੱਛੇ ਬੈਠੀ ਆ ਕਾਲੀ ਗੋਲੀ, ਠੀਕ ਹੈ। ਇਹ ਜਿਹੜਾ ਆਪਣਾ ਕਾਲਾ ਗੋਲਾ ਗਾ, ਠੀਕ ਹੈ, ਉਹਨਾਂ ਦੀ ਹੈ। ਆ ਵੀ ਉਹਦਾ ਹੀ ਆ, ਆਹ ਵੀ ਕਾਲਾ ਜਿਹਾ ਆਪਣਾ ਉਸੇ ਦਾ ਹੀ ਹੈ, ਠੀਕ ਹੈ। ਆਹ ਆਪਣੀ ਵੱਡੀ ਬਾਈ ਮਿੱਕੀ ਵਾਲੀ ਦੀ, ਠੀਕ ਹੈ। ਤੇ ਫੌਜੀ ਧਮੋਟ ਵਾਲੇ kabutr ਦਾ ਪੱਠਾ ਗਾ ਬਾਈ। ਇੱਕ ਪਾਸੇ ਟੀਰ ਪਾਇਆ ਨੇ, ਆਹ ਦੇਖੋ, ਇੱਕ ਪਾਸੇ ਟੀਰ ਹੈ ਇਹਦੇ, ਦੂਜੇ ਪਾਸੇ ਟੀਰ ਹੈ ਨੀਗਾ, ਠੀਕ ਹੈ। ਇੱਕ ਆਪਣਾ ਕਮਾੜ ਦਾ, ਠੀਕ ਹੈ। ਇੱਕ ਆਪਣਾ ਆਹ ਸੇਲ ਤੇ ਆ। ਇੱਕ ਤਾਂ ਇਕੱਲੇ ਜਣੇ ਦੀ ਵੀਡੀਓ ਬਣਾਉਣੀ ਬਹੁਤ ਔਖੀ ਆ ਭਰਾਵਾ। ਆਹ ਕਮੜਲਾ ਬਈ ਆਪਣਾ, ਆਹ ਸੇਲ ਤੇ ਆ, ਠੀਕ ਹੈ। ਆਹ ਆਪਣੀ ਗਿਟਕੂ ਨਿੱਕੀ ਜੀ ਸੀਖ ਜੀ ਬਈ, ਇਹ ਬਹੁਤ ਉੱਡਦੀਆਂ ਨੇ ਬਈ ਸੀਖਾਂ ਹੀ। ਇਹ ਚਿੱਟੇ ਦੇ ਪੂੰਝੇ ਹੋਣਗੇ, ਪੂੰਝੇ 'ਚ ਇੱਕ ਦੋ ਫੰਗ ਹੋਣਗੇ ਚਿੱਟੇ, ਬਾਕੀ ਐ ਹੋਣਗੀਆਂ। ਦੇਖ ਖੜਨੀ ਦੇਖੋ ਬਈ ਇਹਦੀ ਕੱਲੀ ਦੀ ਹੋਈ। ਤੇ ਆਹ ਬੱਚੇ ਦਾ ਕੱਦ ਕਾਠ ਦੇਖੋ ਬਈ। ਇਹਦਾ ਜਿਹੜਾ ਪਿਓ ਹੈ, ਉਹਦੀ ਸਗੀ ਭੈਣ ਜਿੱਤੀ ਸੀ ਬਈ, ਮੀਰਾਂ ਨੇ ਜਿਹੜੀ ਜਿੱਤੀ ਸੀ, ਕਿਉਂਕਿ ਮੇਰੇ ਕੋਲੇ ਬਲੱਡ ਉਹੀ ਆ ਬਈ, ਉਹੀ ਵਿੱਚ ਪਾ ਪਾ ਕੇ ਆਪਾਂ ਬੱਚੇ ਬਣਾਏ ਹੋਏ ਨੇ ਆਹ, ਠੀਕ ਹੈ। ਆਪਣੇ ਉਹ ਹੈ ਸਹਾਰਨੇ ਵਾਲੇ ਦੇ ਜਿਹੜਾ ਕਾਲਾ ਸ਼ਾਹ, ਠੀਕ ਹੈ, ਦੂਸਰੇ ਛੱਡਿਆ ਸੀ ਆਪਾਂ, ਆਹ ਉਹਦਾ ਪੱਠਾ ਕਾਲਾ, ਠੀਕ ਹੈ, ਉਹ ਕਾਲਾ ਉਹਦਾ। ਤੇ ਆਹ ਆਪਣੇ ਕੋਲੇ ਬੈਠੀ ਨਿਹੰਗ ਵਾਲੀ ਕਬੂਤਰੀ, ਕਾਲੀ ਚੀਨੀ ਡੱਬੀ ਕਬੂਤਰੀ ਦੀ ਪੱਠੀ ਆ ਬਈ ਉਹ, ਉਹਨੇ ਨੀਲਾ ਡੱਬਾ ਕੱਢਿਆ ਐਤਕੀ ਬੱਚਾ ਆਹ, ਠੀਕ ਹੈ। ਤੇ ਉਹ ਆਪਣਾ ਟੀਰਾ ਬੈਠਾ ਆ। ਪੰਜ ਬੱਚੇ ਨੇ ਬਈ। ਜਿਹੜੇ ਭਰਾ ਨੂੰ ਵੀ ਲੈਣੇ ਹੋਏ ਆਪਣੇ ਨਾਲ ਸੰਪਰਕ ਕਰ ਸਕਦਾ, ਤੇ ਆਪਣੀ ਇੰਸਟਾਗ੍ਰਾਮ ਆਈਡੀ ਆ ਮਰ ਜਾਣਾ ਗਿੱਲ, ਉਹਦੇ ਤੇ ਆਪਣੇ ਗੱਲਬਾਤ ਕਰ ਸਕਦਾ, ਠੀਕ ਹੈ। ਤੇ ਉਦੋਂ ਬਾਅਦ ਗਾਂਹ ਆਪਾਂ ਰੇਟ ਰੂਟ ਗਾਂਹ ਕਰ ਲਾਂਗੇ, ਠੀਕ ਹੈ। ਲਵ you ਆ ਸਾਰੇ ਭਰਾਵਾਂ ਨੂੰ, ਦਿਲੋਂ ਧੰਨਵਾਦ ਦਿਓ। ਤੇ ਕਾ ਬੱਚਾ ਦਿਖਾ ਦਾਂ ਤੈਨੂੰ ਮੈਂ ਫੜ ਕੇ, ਬੱਚਾ ਬਹੁਤ ਜ਼ਿਆਦਾ ਨਜਾਇਜ਼ ਚੰਗਾ ਬਈ, ਉੱਡੂ ਵੀ ਪੂਰਾ ਸੋਹਣਾ। ਦੇਖੋ ਚੀਜ਼, ਚਿੱਟੀਆਂ ਅੱਖਾਂ ਦਾ, ਕਾਲੀ ਨੋਕ ਦਾ, ਕੱਦ ਦੇਖ ਲਓ ਤੇ ਬਈ ਪਰ ਦੇਖ ਲਓ, ਪੂਛ ਤੋਂ ਵੀ ਬਾਹਰ ਜਾਂਦੇ ਨੇ, ਤੇ ਪੰਜੇ ਦੇਖ ਲਓ, ਹੁਣ ਤੋਂ ਹੀ ਰੁੱਖੇ ਨੇ, ਠੀਕ ਹੈ। ਤੇ ਕੱਦ ਕਾਠ ਦੇਖ ਲਓ ਕਿੱਡਾ, ਸਾਰੇ ਬੱਚਿਆਂ ਨਾਲੋਂ ਵੱਡਾ ਇਹਦਾ ਕੱਦ, ਉੱਡੂ ਬਹੁਤ ਬੱਚਾ ਜੀ ਇਹ, ਠੀਕ ਹੈ। ਸੋ ਲਵ you ਆ ਸਾਰੇ ਭਰਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਜਿਉਂਦੇ ਵੱਸਦੇ ਰਹੋ। ਆ ਆਪਣੇ ਸਾਰੇ ਵੱਡੇ ਨੇ ਮੇਨ, ਆ ਫਿਰਦੇ ਆ ਖੇਡਦੇ ਸਾਰੇ, ਠੀਕ ਹੈ, ਆਜ਼ਾਦੀ 'ਚ, ਕਿਉਂਕਿ ਵੱਡਿਆਂ ਨੂੰ ਤਾਂ ਆਪਾਂ ਵੀ ਛੱਡ ਦਿੰਦੇ ਹੁੰਦੇ ਆ। ਤੇ ਆਪਣੇ ਕੋਲ ਬਾਈ ਫੌਜੀ ਧਮੋਟ ਵਾਲਾ ਵੀ ਪਿਓਰ ਕਬੂਤਰ ਵੀ ਬੈਠਾ ਬਾਈ, ਉਹ ਟਾਂਕੇ ਜਿਹੜੇ ਟੀਰੇ ਹੁੰਦੇ ਨੇ ਟਾਂਕੇ, ਉਹ ਵੀ ਬੈਠੇ ਆ ਆਪਣੇ ਕੋਲੇ। ਸੋ ਲਵ you ਆ ਸਾਰੇ ਭਰਾਵਾਂ ਨੂੰ, ਦਿਲੋਂ ਧੰਨਵਾਦ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿਉਂਦੇ ਵੱਸਦੇ ਰਹੋ।